Okay, my friend, how are you? Very good.
Oh, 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 eighty-six.
Uh, you, I'm talking to you. Old are you?
eighty-six.
eighty-six. What, what are you doing? Selling candy, right?
Yeah, candy.
How many days you work?
Candy, Hostess, all kinds of stuff. Chips, all kinds of
Yeah, man, you still doing hard work.
But
That means you never steal. You never cheat nobody because you working hard.
I don't need to cheat nobody.
I'm sixty-five.
Tell you what.
I'm sixty-five and I'm still working because I need more to raise my kids.
Oh, yeah. Yeah. But see, my kids are all gone. My son, he normally does it, but something went wrong with his heart.
Mhm. Oh, I see.
And his, his lung collapsed and he's still having trouble. I just talked to him yesterday. He go to the hospital and he's getting all. So that's the reason I'm working.
Oh my God.
I remember I retired eight times.
ਆ ਦੇਖ ਲਓ ਬਈ ਆਪਣੇ Eight time.
And and I've had to come back to work for him.
Oh, I see.
Now I got one more to retirement, could be nine if I can make it without falling over.
Oh my gosh. ਆ ਬੰਦਾ ਵੀ ਛਿਆਸੀ ਸਾਲ ਦਾ। Let me say something in my language.
Okay.
ਇਹ ਛਿਆਸੀ ਸਾਲ ਦਾ ਤੇ ਇਹ ਕੈਂਡੀਆਂ ਵੇਚਦਾ ਅਜੇ ਵੀ। ਤੇ ਆਪਣੇ ਲੋਕ ਕਹਿ ਦਿੰਦੇ ਜੀ ਗੋਰੇ ਤਾਂ ਨਹੀਂ ਇੱਕ ਦੂਜੇ ਦਾ ਖਿਆਲ ਰੱਖਦੇ। ਤੇ ਇਹ ਬੰਦਾ ਕੰਮ ਅੱਜ ਤਾਈਂ ਕਿਉਂ ਕਰ ਰਿਹਾ? ਬਈ ਇਹਦਾ ਮੁੰਡਾ ਜਿਹੜਾ ਨਾ, ਉਹ ਹੈਗਾ ਬਿਮਾਰ, ਉਹਦਾ ਹਾਰਟ ਸਟਕ ਆ, ਲੰਗ ਚ ਸਟਕ ਆ, ਤੇ ਇਹ ਉਹਦੀ ਹੈਲਪ ਕਰਨ ਵਾਸਤੇ ਕੰਮ ਕਰਦਾ। ਤੇ ਇਹ ਆਪ ਵੀ ਦੇਖੋ ਵੀ ਏਡਾ ਤੰਦਰੁਸਤ ਨਹੀਂ ਵਿਚਾਰਾ। ਆ ਦੇਖੋ, ਇਹਦੇ ਚੈੱਕ ਚੈੱਕ ਹੋਇਆ ਅੱਜ ਹੀ, ਤੇ ਮੈਨੂੰ ਦੱਸਦਾ ਵੀ ਇਹ ਵੀ ਅੱਠ ਨੌਂ ਵਾਰੀ ਇਹ ਡਿੱਗ ਚੁੱਕਿਆ ਕੰਮ ਤੇ। ਤੇ ਇਹ ਆਪਣੇ ਪੁੱਤ ਦਾ ਕਰਕੇ ਕਰਦਾ। ਸਾਡੇ ਲੋਕੀ ਕਹਿ ਦਿੰਦੇ ਜੀ ਸਾਡੇ ਲੋਕ ਹੀ ਕਰਦੇ, ਮਾਂ ਪਿਓ ਬੱਚਿਆਂ ਦਾ, ਦੂਜੇ ਨਹੀਂ ਕਰਦੇ। ਇਹ ਸਾਰੇ ਥਾਂ ਹੀ ਹੁੰਦਾ ਹੈ। ਜੇ ਆਪਣੇ ਕੋਈ ਪੰਜ ਪਰਸੈਂਟ ਕਰਨ ਵਾਲੇ ਆ ਤੇ ਪੰਜ ਪਰਸੈਂਟ ਇਹਨਾਂ ਵਿੱਚ ਵੀ ਹੈਗੇ ਆ, ਤੇ ਜੇ ਚੰਗਾ ਕਰਨ ਵਾਲੇ ਆ ਤੇ ਚੰਗੇ ਕਰਨ ਵਾਲੇ ਵੀ ਹੈਗੇ ਆ। ਠੀਕ ਹੈ ਨਾ? ਸਾਰੀਆਂ ਕਮਿਊਨਿਟੀਆਂ, ਸਾਰੇ ਦੇ ਵਿੱਚ ਇੱਕੋ ਹੀ ਕੰਮ ਚੱਲਦਾ ਹੁੰਦਾ। ਲੋਕ ਚੰਗੇ ਵੀ ਹੁੰਦੇ ਤੇ ਮਾੜੇ ਵੀ ਹੁੰਦੇ। ਤੇ ਛਿਆਸੀ ਸਾਲ ਦਾ ਬੰਦਾ ਅਜੇ ਕੰਮ ਕਰਦਾ ਤੇ ਕਹਿੰਦਾ ਵੀ ਮੈਨੂੰ ਪਤਾ ਨਹੀਂ ਵੀ ਮੈਂ ਕਿੰਨਾ ਚਿਰ ਅਜੇ ਲੰਮਾ ਹੋਰ ਕਰਨਾ ਕੰਮ। ਵੇਖ ਲਓ ਭਾਈ। ਤੇ ਇਸ ਕਰਕੇ ਹਿੰਮਤ ਕਰਿਆ ਕਰੋ ਤੇ ਨਾਲ ਨਾਮ ਜਪਿਆ ਕਰੋ। ਸਿਹਤ ਤੰਦਰੁਸਤ ਤਾਂ ਰਹੇਗੀ ਜੇ ਖਾਣਾ ਪੀਣਾ ਠੀਕ ਰੱਖੋਗੇ। ਖਾਣਾ ਦੋ ਕਹਿੰਦੇ ਅਸੀਂ, ਸਾਨੂੰ ਕਿਹੜਾ ਡੱਕਿਆ, ਸਾਨੂੰ ਕਿਹੜਾ ਕੀਤਾ, ਅਸੀਂ ਕਿਹੜਾ ਅੰਮ੍ਰਿਤ ਛਕਿਆ। ਭਾਈ, ਉਹ ਮਾਲਕ ਕੋਲ ਹਿਸਾਬ ਸਾਰਿਆਂ ਦਾ ਇੱਕੋ ਜਿਹਾ ਹੁੰਦਾ ਜੇ। ਅੰਮ੍ਰਿਤ ਛਕਿਆ ਵਾਲੇ ਦਾ ਕੋਈ ਵੱਖਰਾ ਨਹੀਂ ਹੁੰਦਾ ਤੇ ਦੂਜੇ ਦਾ ਕੋਈ ਵੱਖਰਾ ਨਹੀਂ। ਮਾੜੇ ਕੰਮ ਕਰਾਂਗੇ, ਮਾੜੇ ਹੀ ਜਿਹੜੇ ਕਰਮ ਅੱਗੇ ਲਿਖੇ ਜਾਣਗੇ, ਚੰਗੇ ਥੋੜੀ ਲਿਖੇ ਜਾਣੇ। ਤੇ ਨਾਲ ਭਾਈ ਆ ਸਿੱਖਣ ਵਾਸਤੇ ਆ ਕੁਝ, ਆਓ ਸਿੱਖੀਏ। ਇਹਨਾਂ ਲੋਕਾਂ ਤੋਂ ਵੀ ਸਿੱਖਣ ਨੂੰ ਮਿਲ ਜਾਂਦਾ ਹੈ ਬਹੁਤ ਕੁਝ। ਠੀਕ ਹੈ ਗੁਰਮੁਖ ਪਿਆਰਿਓ, ਆ ਖਾਲਸਾ ਵਾਹਿਗੁਰੂ ਫਤਿਹ। ਤੇ ਆ ਇਦਾਂ ਦੇ ਵਿਹਲੜ ਵੀ ਹੈਗੇ, ਇਹਨਾਂ ਨੂੰ ਮੈਂ ਵੇਖਦਾ ਕੰਮ ਹੀ ਨਹੀਂ ਕਰਦੇ। How you doing, boss? ਇਹ ਕੰਮ ਹੀ ਨਹੀਂ ਕਰਦੇ, ਲੈ ਲੈ ਸਰਕਾਰ ਕੋਲੋਂ ਖਾਈ ਜਾਂਦੇ।